ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਣੇ ਪਸ਼ੂਆਂ ਨੂੰ, ਕਟਰੂ ਨੂੰ ਕਬਜੀ ਹੋ ਜਾਣੀ, ਜਿਵੇਂ ਕਿ ਬਾਈ ਗੁਰਜੀਤ ਸਿੰਘ ਦਾ ਆਪਣੇ ਕੋਲ ਕਮੈਂਟ ਆਇਆ ਸੀ, ਉਹਨੂੰ ਇਹ ਪ੍ਰੋਬਲਮ ਸੀ ਤੇ ਉਹਦੇ ਬਾਰੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਆਪਾਂ ਹੁਣ ਕਰਨਾ ਕੀ ਹੈ ਭਾਈ, ਕਟਰੂ ਨੂੰ ਆਪਾਂ ਅੱਧਾ ਕਿਲੋ ਦੇ ਕਰੀਬ ਬੋਤਲ ਦੇ ਵਿੱਚ ਲੱਸੀ ਪਾ ਲਓ। ਲੱਸੀ ਦੇ ਵਿੱਚ ਕੀ ਕਰਨਾ ਹੈਗਾ, ਪੱਚੀ ਗ੍ਰਾਮ, ਵੀਹ ਤੋਂ ਪੱਚੀ ਗ੍ਰਾਮ ਸਰ੍ਹੋਂ ਦਾ ਉਹਦੇ 'ਚ ਤੇਲ ਪਾ ਲਓ। ਉਹਦੇ ਵਿੱਚ ਕੀ ਕਰਨਾ, ਅੱਧਾ ਚਮਚਾ ਆਪਾਂ ਹਲਦੀ ਦਾ ਪਾ ਲਓ। ਹਲਦੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਹਨੂੰ ਆਪਾਂ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਵਜੂਦ ਤੇ ਇਹਦੇ ਵਿੱਚ ਅੱਧਾ ਚਮਚਾ ਆਪਾਂ ਪਾਉਣਾ ਹੈਗਾ ਕਬੀਲੇ ਦਾ, ਪੰਸਾਰੀਆਂ ਦੇ ਉੱਤੋਂ ਮਿਲਦਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਰਲਾ ਕੇ ਇਹਨੂੰ ਆਪਾਂ ਪਸ਼ੂ ਨੂੰ ਇੱਕ ਖੁਰਾਕ, ਜੇ ਤਾਂ ਛੋਟਾ ਹੈਗਾ ਤਾਂ ਅੱਧਾ ਕਿਲੋ ਦੀਆਂ ਦੋ ਪਾਈਆ ਪਾਈਆ ਦੀਆਂ ਖੁਰਾਕਾਂ ਕਰ ਲਓ। ਅਗਰ ਜੇ ਛੇ ਸੱਤ ਮਹੀਨਿਆਂ ਦਾ ਹੈਗਾ ਗਾ ਜਾਂ ਸਾਲ ਦਾ ਹੈਗਾ ਤਾਂ ਅੱਧਾ ਕਿਲੋ ਦੀ ਖੁਰਾਕ ਆਪਾਂ ਨੂੰ ਆਪਾਂ ਨੂੰ ਪਾ ਸਕਦੇ ਆਂਗੇ। ਫੇਰ ਕੀ ਕਰਨਾ, ਜਦੋਂ ਇਹਦੀ ਕਬਜੀ ਸਹੀ ਹੋ ਗਈ, ਫਿਰ ਉਹਦੇ ਵਿੱਚੋਂ ਕਬੀਲੇ ਵਾਲੀ ਆਈਟਮ ਆਪਾਂ ਹਟਾ ਦੇਣੀ ਆ ਔਰ ਲੱਸੀ ਤੇ ਤੇਲ ਤੇ ਹਲਦੀ ਤੇ ਇਹਦੇ 'ਚ ਨਮਕ ਵੀ ਪਾ ਸਕਦੇ ਹੋਗੇ। ਉਹ ਆਈਟਮ ਰੂਟੀਨ ਦੇ ਵਿੱਚ ਇਹਨੂੰ ਤੁਸੀਂ ਲਗਾਤਾਰ ਦੇਈ ਚੱਲੋ। ਉਹਦੇ ਨਾਲ ਕੀ ਹੁੰਦਾ ਹੈਗਾ, ਜਿਹੜੀਆਂ ਅੰਤੜੀਆਂ ਹੁੰਦੀਆਂ, ਕਟਰੂ ਜਦੋਂ ਦੁੱਧ ਚੁੰਘਦਾ ਹੈ, ਇਹਨੂੰ ਇਹਦੇ ਡਾਸਾ ਜਿਹੜਾ ਹੁੰਦਾ ਉਹ ਅੰਤੜੀਆਂ ਦੇ ਵਿੱਚ ਫਸ ਜਾਂਦਾ ਹੈਗਾ। ਉਹ ਜ਼ੋਰ ਕਟਰੂ ਨਹੀਂ ਮਾਰ ਸਕਦਾ, ਮਾਸੂਮ ਹੋਣ ਕਰਕੇ, ਛੋਟਾ ਹੋਣ ਕਰਕੇ। ਜਦੋਂ ਨੀਰਾ ਖਾਣ ਲੱਗ ਜਾਂਦਾ ਪਸ਼ੂ, ਉਦੋਂ ਤਾਂ ਗੋਹੇ ਦੀ ਤਾਦਾਦ ਅੰਦਰ ਵੱਧ ਜਾਂਦੀ ਹੈ, ਆਟੋਮੈਟਿਕ ਬਾਹਰ ਚਲਿਆ ਜਾਂਦਾ। ਉਦੋਂ ਸੁੱਕਣ ਦੇ ਨਾਲ ਇਹ ਪ੍ਰੋਬਲਮ ਆਉਂਦੀ ਹੈ ਭਾਈ। ਜਦੋਂ ਅੰਦਰ ਪਸ਼ੂ ਦੇ ਗੋਹਾ ਸੁੱਕ ਗਿਆ ਤਾਂ ਕਬਜੀ ਹੋਊਗੀ ਹੋਊਗੀ। ਉਹਨੂੰ ਆਪਾਂ ਕਬਜੀ ਨੂੰ ਰੋਕਣ ਵਾਸਤੇ ਆਪਾਂ ਕੀ ਕੀ ਲਿਆ ਗਾ, ਇੱਕ ਆਪਾਂ ਲੱਸੀ ਲਈ, ਇੱਕ ਆਪਾਂ ਨੂਣ ਲਿਆ, ਇੱਕ ਆਪਾਂ ਕਬੀਲਾ ਤੇ ਇੱਕ ਆਪਾਂ ਹਲਦੀ ਲਈ। ਉਹਨੂੰ ਆਪਾਂ ਮਿਕਸ ਕਰਕੇ ਸਰ੍ਹੋਂ ਦਾ ਤੇਲ ਇਹਨੂੰ ਆਪਾਂ ਰੂਟੀਨ ਦੇ ਵਿੱਚ ਦੇਗੇ। ਔਰ ਖਾਸ ਕਰਕੇ ਇੱਕ ਧਿਆਨ ਬਹੁਤ ਵੱਡਾ ਰੱਖਣ ਵਾਲਾ ਹੈ, ਇਹ ਨਾ ਹੋ ਸਕੇ ਵੀ ਆਪਾਂ ਕਬਜੀ ਪਸ਼ੂ ਦੀ ਬਚਾਉਂਦੇ ਬਚਾਉਂਦੇ ਤੇ ਆਪਾਂ ਆਪਣਾ ਕਟਰੂ ਮਾਰ ਲਈਏ। ਕਟਰੂ ਮਰੂਗਾ ਕਿਵੇਂ? ਜਦੋਂ ਉਹਨੂੰ ਹੱਥੂ ਆਊਗਾ। ਛੋਟੇ ਬੱਚੇ ਨੂੰ ਤੁਸੀਂ ਫੜ ਕੇ, ਮੂੰਹ ਫੜ ਕੇ, ਜਿਵੇਂ ਆਪਣੀ ਜੈਲ ਵਾਲੀ ਸੀਸੀ ਆਉਂਦੀ ਹੈ ਲੰਮੀ ਗਰਦਨ ਵਾਲੀ, ਉਹਦੇ ਦੇ ਨਾਲ ਬਹੁਤ ਧਾਨੀ ਦੇ ਨਾਲ ਭਾਈ ਦਿਓ, ਹਲਕੀ ਹਲਕੇ ਹਲਕਾ ਹਲਕਾ ਛੱਡ ਕੇ ਦਿਓ। ਮਤਲਬ ਜੇ ਦਸ ਮਿੰਟ ਲਾ ਲਓ ਕੋਈ ਚੱਕਰ ਨਹੀਂਗਾ, ਇੱਕੇ ਦਮ ਨਹੀਂ ਵੀ ਸੰਘ ਫੜਿਆ ਤੇ ਉਹਦੇ ਅੰਦਰ ਸਿੱਟਿਆ, ਉਹ ਫੇਫੜਿਆਂ ਦੇ ਵਿੱਚ ਜਦੋਂ ਚੱਲ ਗਿਆ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈਗਾ।
ਇਹ ਭਾਈ ਤੁਸੀਂ ਇਹ ਚੀਜ਼ਾਂ ਦਿਓ। ਜਿਵੇਂ ਜਿਵੇਂ ਆਪਣੀ ਉਹਦਾ ਕਬਜੀ ਖੁੱਲ੍ਹ ਗਈ, ਇਹਦੇ ਵਿੱਚੋਂ ਕਬੀਲਾ ਬੰਦ ਕਰ ਦਿਓ। ਕਬੀਲਾ ਮੜੱਪਾਂ ਨੂੰ ਰੋਕਦਾ ਔਰ ਨਾਲੇ ਅੰਦਰ ਗੋਹੇ ਨੂੰ ਪਤਲਾ ਕਰਨ ਦੇ ਵਿੱਚ ਮਦਦ ਦਿੰਦਾ ਹੈ। ਕਬੀਲੇ ਦੀ ਮਾਤਰਾ ਆਪਾਂ ਕਿੰਨੀ ਪਾਉਣੀ ਆਗੀ? ਚਮਚੇ ਦਾ ਚੌਥਾ ਹਿੱਸਾ। ਹਲਦੀ ਦੀ ਮਾਤਰਾ ਵੀ ਚੌਥਾ ਹਿੱਸਾ। ਪੱਚੀ ਤੋਂ ਤੀਹ ਗ੍ਰਾਮ ਤੇਲ ਪਾਉਣਾ ਹੈਗਾ, ਦੋ ਚਮਚੇ ਨੂਣ ਦੇ ਪਾਉਣੇ ਆਗੇ ਤੇ ਲੱਸੀ ਆਪਾਂ ਤਕਰੀਬਨ ਅੱਧਾ ਕਿਲੋ ਲੈ ਲੈਣੀ ਆ। ਛੋਟਾ ਹੈ ਤਾਂ ਆਪਾਂ ਨੂੰ ਪਾਈਆ ਲੈਣੀ ਆ। ਜਿਵੇਂ ਜਿਵੇਂ ਪਸ਼ੂ ਮੁਤਾਬਕ ਆਪਾਂ ਲੱਸੀ ਲੈ ਕੇ ਤੁਸੀਂ ਪਾ ਸਕਦੇ ਹੋ। ਇਹ ਚੀਜ਼ਾਂ ਦਿਓ ਭਾਈ, ਆਪਣੇ ਕਟਰੂ ਨੂੰ ਕਬਜੀ ਤੋਂ ਬਚਾਓ ਔਰ ਚਾਰੇ ਚੀਜ਼ਾਂ ਪਾਓ।